ਕਈਆਂ ਨੂੰ ਬੜਾ ਵੱਡਾ ਰੋਗ ਲੱਗਾ ਹੁੰਦਾ, ਡਰ ਦਾ ਰੋਗ। ਕਈ ਸਵਾਲ ਵੀ ਕਰਦੇ ਨੇ ਕਿ ਬਾਬਾ ਜੀ, ਸਾਨੂੰ ਡਰ ਲੱਗਦਾ ਰਹਿੰਦਾ ਹੈ, ਰਾਤ ਨੂੰ ਵੀ ਡਰਦੇ ਆ, ਦਿਨੇ ਵੀ ਡਰਦੇ ਆ, ਪਤਾ ਨਹੀਂ ਕੀ ਮਨ ਦੇ ਵਿੱਚ ਡਰ ਪੈ ਗਿਆ। ਗੁਰੂ ਖਾਲਸਾ ਜੀ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਡਰ ਦਾ ਰੋਗ ਵੀ ਦੂਰ ਕਰਦੀ ਜੀ। ਕਿਵੇਂ ਦੂਰ ਕਰਦੀ ਹੈ? ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਵਨ ਪਵਿੱਤਰ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀਏ ਭਾਵਨਾ ਦੇ ਨਾਲ, ਸਤਿਗੁਰੂ ਕਹਿੰਦੇ ਨੇ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ। ਜਿਹੜੇ ਡਰਦੇ ਨੇ, ਜਿਨ੍ਹਾਂ ਨੂੰ ਭਉ ਹੈ, ਖਾਲਸਾ ਜੀ, ਪ੍ਰਭੂ ਦਾ ਸਿਮਰਨ ਕਰਨ, ਕਦੀ ਵੀ ਮਨ ਦੇ ਵਿੱਚ ਡਰ ਦੀ ਸੰਕਲਪਨਾ ਵੀ ਨਹੀਂ ਆਵੇਗੀ। ਧੰਨ ਗੁਰੂ ਅਰਜਨ ਦੇਵ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਐਸੀ ਬਖਸ਼ਿਸ਼ ਕਰਨਗੇ, ਉਹ ਸਿੱਖ ਨਿਧੜਕ ਹੋ ਜਾਂਦਾ। ਉਹਨੂੰ ਮਹਾਰਾਜ ਕਦੀ ਵੀ ਡਰ ਨਹੀਂ ਆਉਂਦੇ ਨੇੜੇ ਆਉਣ ਦਿੰਦੇ, ਜਿਹੜਾ ਭਾਈ ਪ੍ਰਭੂ ਦਾ ਸਿਮਰਨ ਕਰਦਾ ਹੈ, ਪਰਮੇਸ਼ਰ ਦਾ ਸਿਮਰਨ ਕਰਦਾ ਹੈ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਕਦੀ ਵੀ ਵਿਆਪ ਨਹੀਂ ਸਕਦਾ ਉਹਨੂੰ ਭਉ, ਡਰ ਕਦੀ ਵੀ ਉਹਦੇ ਨੇੜੇ ਵੀ ਨਹੀਂ ਆ ਸਕਦਾ।